ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਰਿਸ਼ਤੇ ਰਿਸ਼ਤੇ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਅੱਜ ਰਿਸ਼ਤੇ ਸਿਰਫ ਲੈ ਕੇ ਆਏ ਆ ਕੁੜੀਆਂ ਦੇ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਨਾਲ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਜਿਹੜਾ ਵੀ ਨਵੇਂ ਪਰਿਵਾਰ ਵਾਲੇ ਜੁੜੇ ਆ ਜੀ। ਰਿਸ਼ਤਾ ਨੋਟ ਕਰੋ। ਸਭ ਤੋਂ ਪਹਿਲਾਂ ਫਾਈਲ ਨੰਬਰ ਜ਼ਰੂਰ ਤੁਸੀਂ ਨੋਟ ਕਰਨਾ, ਉਸ ਤੋਂ ਬਾਅਦ ਪਰਿਵਾਰ ਵਾਲਿਆਂ ਦਾ ਸਾਡੇ ਤੋਂ ਡਾਟਾ ਤੇ ਪਿਕ ਤੁਸੀਂ ਲੈ ਸਕਦੇ ਹੋ ਜੀ, ਜੇਕਰ ਤੁਹਾਡੇ ਨਾਲ ਇਹ ਰਿਸ਼ਤਾ ਜੁੜਦਾ ਤਾਂ। 515 ਨੰਬਰ ਫਾਈਲ ਹੈ। ਅੰਬਾਲੇ ਤੋਂ ਦੋ ਸਕੀਆਂ ਭੈਣਾਂ ਦੇ ਰਿਸ਼ਤੇ ਆ ਜੀ। ਕਾਸਟ ਹੈ ਅਰੋੜਾ ਸਿੱਖ। ਡੇਟ ਆਫ ਬਰਥ 9/4/1995 the born, ਕੱਦ ਆ 5'4, ਪੜ੍ਹਾਈ BCA। ਦੂਸਰੀ ਕੁੜੀ ਦੀ ਉਮਰ ਹੈ ਜੀ 28/7/1994, ਕੱਦ ਆ 5'5, ਪੜ੍ਹਾਈ BCom ਪਾਸ। ਫੈਮਿਲੀ 'ਚ ਮਾਤਾ ਪਿਤਾ, ਇੱਕ ਭਰਾ ਅਨਮੈਰਿਡ। ਫਾਦਰ ਸਾਹਿਬ ਦਾ ਕੱਪੜਿਆਂ ਦਾ ਬਿਜ਼ਨਸ ਆ ਅੰਬਾਲਾ, ਵਨ ਸ਼ਾਪ ਜੈਂਟਸ ਸ਼ੋਰੂਮ ਹੈ ਜੀ। ਮੰਗ ਆ ਮੁੰਡੇ ਦੋਵੇਂ ਗੁਰਸਿੱਖ ਸਰਦਾਰ ਹੋਣ ਅਤੇ ਵੈਸ਼ਨੂ ਫੈਮਿਲੀ ਹੋਵੇ ਸਾਰੀ। ਸਿੰਪਲ ਵਿਆਹ, ਸਾਦਾ ਬਿਲਕੁਲ ਜੀ। ਰਿਸ਼ਤਾ ਸਿਰਫ ਅਰੋੜਾ ਸਿੱਖ ਕਾਸਟ ਤੋਂ ਹੀ ਹੋਵੇ ਮੁੰਡਿਆਂ ਦਾ। ਅਗਲਾ ਰਿਸ਼ਤਾ ਆਇਆ 516 ਨੰਬਰ। ਰਿਸ਼ਤਾ ਹੈਗਾ ਸ਼੍ਰੀ ਮੁਕਤਸਰ ਸਾਹਿਬ ਤੋਂ। ਕਾਸਟ ਹੈ ਜੱਟ ਸਿੱਖ, ਗੋਤ ਹੈ ਸਮਾਗ, ਉਮਰ 4/4/1996, ਕੱਦ ਆ 5'5, ਪੜ੍ਹਾਈ ਕਰੀ ਹੈ ਡਬਲ MA ਪਾਸ। ਰਿਸ਼ਤਾ ਜੱਟ ਸਿੱਖ ਕਾਸਟ ਤੋਂ ਹੋਵੇ ਮੁੰਡੇ ਦਾ ਅਤੇ ਜ਼ਮੀਨ 8 ਕਿੱਲੇ ਤੱਕ ਹੋਵੇ। ਮੁੰਡਾ ਮੋਨਾ ਹੀ ਹੋਵੇ ਅਤੇ ਨਸ਼ਾ ਰਹਿਤ ਹੋਵੇ। ਅਗਲਾ ਰਿਸ਼ਤਾ ਆਇਆ 517 ਨੰਬਰ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਕੁੜੀ ਦਾ ਰਿਸ਼ਤਾ ਹੈਗਾ, ਰਾਮਗੜ੍ਹੀਆ ਕਾਸਟ ਆ, ਗੋਤ ਆ ਧੰਜਲ। ਡੇਟ ਆਫ ਬਰਥ 25/9/1998 the born, ਪੜ੍ਹਾਈ ਗ੍ਰੈਜੂਏਸ਼ਨ ਪਾਸ, ਕੱਦ ਆ 5'5, ਫੈਮਿਲੀ 'ਚ ਮਾਤਾ ਪਿਤਾ, ਇੱਕ ਭਰਾ ਮੈਰਿਡ ਆ। ਫਰਨੀਚਰ ਦਾ ਆਪਣਾ ਸ਼ੋਰੂਮ ਆ ਅੰਮ੍ਰਿਤਸਰ 'ਚ। ਫਾਦਰ ਤੇ ਬ੍ਰਦਰ ਦਾ ਦੋਵਾਂ ਦਾ ਇਕੱਠਾ ਕੰਮਕਾਰ ਆ। ਰਿਸ਼ਤਾ ਸਿਰਫ ਰਾਮਗੜ੍ਹੀਆ ਕਾਸਟ ਦਾ ਹੀ ਹੋਵੇ ਅਤੇ ਅੰਮ੍ਰਿਤਸਰ ਜ਼ਿਲ੍ਹੇ ਦੇ 50 ਕਿਲੋਮੀਟਰ ਤੱਕ ਹੋਵੇ। ਮੁੰਡਾ ਸਿੱਖ ਸਰਦਾਰ ਹੀ ਹੋਵੇ, ਮੁੰਡਾ ਸਿੱਖ ਸਰਦਾਰ ਹੀ ਹੋਵੇ। ਮੋਨੇ ਪਰਿਵਾਰ ਵਾਲੇ ਰਿਸ਼ਤਾ ਇਸ ਐਡ ਨੂੰ ਸੁਣ ਕੇ ਨਾ ਸੰਪਰਕ ਕਰਨ ਜੀ। ਅਗਲਾ ਰਿਸ਼ਤਾ ਹੈ ਜੀ 523 ਨੰਬਰ। ਨਾਮ ਕੌਰ, ਅੰਮ੍ਰਿਤਧਾਰੀ ਹੈ ਜੀ। ਪਤਾ ਇਹਨਾਂ ਦਾ ਹੈਗਾ ਜ਼ਿਲ੍ਹਾ ਮੋਗਾ, ਪੜ੍ਹਾਈ ਬਿਜ਼ਨਸ ਮੈਨੇਜਮੈਂਟ ਕੈਨੇਡਾ। ਭੈਣ ਲੜਕੀ ਦੀ ਕੋਈ ਨਹੀਂ, ਭਰਾ ਇੱਕ ਹੈ ਜੀ, ਉਹ ਅਨਮੈਰਿਡ ਆ। ਕੁੜੀ ਦਾ ਕੱਦ ਆ 5 ਫੁੱਟ 6 ਇੰਚ। ਕਾਸਟ ਹੈ ਜੀ ਜੱਟ ਸਿੱਖ, ਗੋਤ ਹੈ ਸਿੱਧੂ। ਉਮਰ ਲੜਕੀ ਦੀ 23 ਤਰੀਕ 9ਵਾਂ ਮਹੀਨਾ 1995। ਕੁੜੀ ਅੰਮ੍ਰਿਤਧਾਰੀ, ਨਿਤਨੇਮ ਦਸਤਾਰ ਸਜਾਉਂਦੀ ਹੈ, ਗੁਰਬਾਣੀ ਕੰਠ ਹੈ। ਰਿਸ਼ਤਾ ਮੁੰਡਾ ਅੰਮ੍ਰਿਤਧਾਰੀ, ਨਿਤਨੇਮ ਤੇ ਸੋਹਣਾ ਹੋਵੇ, ਕੈਨੇਡਾ PR ਹੋਵੇ, ਵਧੀਆ ਪਰਿਵਾਰ ਹੋਵੇ, ਜ਼ਮੀਨ 5 ਤੋਂ 10 ਕਿੱਲੇ ਤੱਕ ਹੋਵੇ।
ਤੇ ਕੁੜੀ ਸਟੱਡੀ ਵੀਜ਼ੇ ਤੇ ਗਈ ਹੈ ਜੀ ਕੈਨੇਡਾ। ਅਗਲਾ ਰਿਸ਼ਤਾ ਹੈ ਜੀ 525 ਨੰਬਰ ਫਾਈਲ, ਜ਼ਿਲ੍ਹਾ ਬਠਿੰਡੇ ਤੋਂ ਰਿਸ਼ਤਾ ਹੈਗਾ। ਨਾਮ ਕੌਰ, ਕਾਸਟ ਆ ਜੱਟ ਸਿੱਖ, ਗੋਤ ਆ ਟੂਰ। ਹਾਈਟ ਲੜਕੀ ਦੀ 5 ਫੁੱਟ 7 ਇੰਚ ਆ ਤੇ ਉਮਰ ਡੇਟ ਆਫ ਬਰਥ ਹੈ 2 ਜਨਵਰੀ 1999, ਜ਼ਿਲ੍ਹਾ ਹੈਗਾ ਬਠਿੰਡਾ। Qualification Master in Arts Economics, did job at a planning board Amritsar as a investigator science ਤੇ currently on student visa and doing study in CAT 6 in the urgent support line to diploma of nursing। ਲੜਕੀ ਇਸ ਟਾਈਮ ਆਸਟ੍ਰੇਲੀਆ ਸਟੱਡੀ ਬੇਸ ਤੇ ਹੈ ਜੀ। ਲੜਕੇ ਦਾ ਰਿਸ਼ਤਾ ਚਾਹੀਦਾ ਜੀ, ਲੜਕਾ ਆਸਟ੍ਰੇਲੀਆ ਪੀਆਰ ਹੋਵੇ, ਜ਼ਮੀਨ 10 ਕਿੱਲੇ ਤੱਕ ਹੋਵੇ। ਇਹ ਸੀ ਰਿਸ਼ਤਾ ਆਸਟ੍ਰੇਲੀਆ ਗਈ ਕੁੜੀ ਦਾ। ਅਗਲਾ ਵੀ ਰਿਸ਼ਤਾ ਆਸਟ੍ਰੇਲੀਆ ਗਈ ਕੁੜੀ ਦਾ ਜੀ, 526 ਨੰਬਰ ਫਾਈਲ ਰਿਸ਼ਤਾ, ਜ਼ਿਲ੍ਹਾ ਗੁਰਦਾਸਪੁਰ ਤੋਂ ਆ। ਆਸਟ੍ਰੇਲੀਆ ਗਈ ਕੁੜੀ ਦਾ ਰਿਸ਼ਤਾ, ਨਾਮ ਕੌਰ, ਡੇਟ ਆਫ ਬਰਥ 1994, ਕਾਸਟ ਆ ਜੱਟ ਸਿੱਖ, ਗੋਤ ਆ ਘੁੰਮਣ। ਪੜ੍ਹਾਈ ਹੈ education diploma in computer science, BTech in computer IT, MBA in business in Australia, PR file working। ਮੰਗ ਆ ਮੁੰਡਾ ਆਸਟ੍ਰੇਲੀਆ ਪੀਆਰ ਹੋਵੇ, ਗੁਰਸਿੱਖ ਹੋਵੇ ਅਤੇ ਕੇਸਧਾਰੀ ਹੋਵੇ। ਜ਼ਮੀਨ 10 ਕਿੱਲੇ ਤੱਕ ਜ਼ਰੂਰ ਆਉਂਦੀ ਹੋਵੇ ਮੁੰਡੇ ਨੂੰ। ਅਗਲਾ ਰਿਸ਼ਤਾ ਆਇਆ 527 ਨੰਬਰ, ਜ਼ਿਲ੍ਹਾ ਗੁਰਦਾਸਪੁਰ, ਕੁੜੀ ਦੀ ਕਾਸਟ ਹੈ ਅਰੋੜਾ ਸਿੱਖ, ਡੇਟ ਆਫ ਬਰਥ 15/3/1998, ਹਾਈਟ 5 ਫੁੱਟ 7 ਇੰਚ, ਪੜ੍ਹਾਈ ਬੀਕਾਮ। ਪਰਿਵਾਰ 'ਚ ਮਾਤਾ ਪਿਤਾ ਨੇ ਤੇ ਪਿਤਾ ਜੀ ਬਿਜ਼ਨਸਮੈਨ ਆ, ਇੱਕ ਭਰਾ ਮੈਰਿਡ ਆ, ਆਪਣਾ ਕੰਮਕਾਰ ਹੈ ਜੀ। ਤੇ ਰਿਸ਼ਤਾ ਕਾਸਟ ਅਰੋੜਾ ਸਿੱਖ ਹੋਵੇ ਮੁੰਡੇ ਦੀ ਤੇ ਆਪਣਾ ਬਿਜ਼ਨਸ ਹੋਵੇ। ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ। ਕੁੜੀ ਬਹੁਤ ਸੋਹਣੀ ਸੁਨੱਖੀ ਹੈ, ਕੱਦ ਵੀ ਬਹੁਤ ਵਧੀਆ ਜੀ, 5 ਫੁੱਟ 7 ਇੰਚ ਆ। ਅਗਲਾ ਰਿਸ਼ਤਾ ਆਇਆ 528 ਨੰਬਰ, ਜ਼ਿਲ੍ਹਾ ਮੋਹਾਲੀ ਤੋਂ ਜੱਟ ਸਿੱਖ ਕੁੜੀ ਦਾ ਰਿਸ਼ਤਾ ਹੈਗਾ। ਗੋਤ ਆ ਸਿੱਧੂ, ਡੇਟ ਆਫ ਬਰਥ 25/8/1998, ਕੱਦ 5 ਫੁੱਟ 8 ਇੰਚ, ਪੜ੍ਹਾਈ BCA। ਫੈਮਿਲੀ 'ਚ ਮਾਤਾ ਪਿਤਾ, ਦੋ ਭਰਾ ਨੇ, ਕੰਮ ਕੁੜੀ ਘਰ ਦਾ ਸਾਰਾ ਜਾਣਦੀ ਹੈ। ਰਿਸ਼ਤਾ ਵਧੀਆ ਪਰਿਵਾਰ ਤੋਂ ਹੋਵੇ, ਜ਼ਮੀਨ 10 ਕਿੱਲੇ ਤੱਕ ਹੋਵੇ, ਮੁੰਡੇ ਦੀ ਪੜ੍ਹਾਈ ਹੋਵੇ ਵਧੀਆ, ਮੁੰਡਾ ਚਾਹੇ ਸਰਕਾਰੀ ਜਾਂ ਫਿਰ ਪ੍ਰਾਈਵੇਟ ਵਧੀਆ ਜੌਬ ਕਰਦਾ ਹੋਵੇ, ਸੈਲਰੀ ਵਧੀਆ ਹੋਵੇ ਜੀ। ਇਹ ਸੀ ਅੱਜ ਦੇ ਬਹੁਤ ਹੀ ਵਧੀਆ ਪਰਿਵਾਰ ਤੋਂ ਕੁੜੀਆਂ ਦੇ ਰਿਸ਼ਤੇ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਬਾਕੀ ਸਾਡੇ ਇਸ ਚੈਨਲ ਦੇ ਦੁਆਰਾ ਬਹੁਤ ਸਾਰੇ ਮੁੰਡੇ ਕੁੜੀਆਂ ਦੇ ਰਿਸ਼ਤੇ ਹੋ ਰਹੇ ਆ ਜੀ ਤੇ ਵਧਾਈਆਂ ਉਸ ਫੈਮਿਲੀ ਵਾਲਿਆਂ ਨੂੰ ਜਿਨ੍ਹਾਂ ਨੇ ਸਾਨੂੰ ਪਿਛਲੇ ਇੱਕ ਵੀਕ ਤੋਂ ਨੋਟ ਕਰਵਾ ਰਹੇ ਆ ਵੀ ਸਾਡੀ ਐਡ ਨਾ ਲਗਾਇਓ ਜੀ, ਸਾਡੇ ਰਿਸ਼ਤੇ ਜਿਹੜੇ ਐਡ ਲੱਗੀ ਸੀ ਉਹ ਕੱਟ ਦਿਓ ਜੀ, ਸਾਡਾ ਰਿਸ਼ਤਾ ਹੋ ਚੁੱਕਿਆ ਜੀ। ਤੇ ਬਾਕੀ ਐਡ ਜ਼ਰੂਰ ਲਗਵਾਇਆ ਕਰੋ ਜੀ, ਐਡ ਦੇ ਰਾਹੀਂ ਬਹੁਤ ਪਰਿਵਾਰਾਂ ਨੂੰ ਰਿਸ਼ਤੇ ਮਿਲ ਰਹੇ ਹੈਗੇ। ਜਿਨ੍ਹਾਂ ਪਰਿਵਾਰਾਂ ਨੇ ਐਡ ਲਗਵਾਈ ਹੋਈ ਹੈ ਜੀ, ਉਹ ਵੇਟ ਜ਼ਰੂਰ ਕਰੋ। ਸਾਡੇ ਵੱਲੋਂ ਵੀ ਕੋਸ਼ਿਸ਼ ਜਾਰੀ ਰਹਿੰਦੀ ਹੈ ਵੀ ਅਸੀਂ ਖੁਦ ਵੀ ਪਰਿਵਾਰਾਂ ਨੂੰ ਰਿਸ਼ਤੇ ਮੈਚ ਕਰਕੇ ਦਿੰਨੇ ਆ ਜੀ।
ਐਡ ਲਗਾ ਕੇ ਮੁੰਡੇ ਵਾਲਿਆਂ ਦੇ ਰਿਸ਼ਤਿਆਂ ਦੇ ਬਰਾਬਰ ਨੰਬਰ ਬੋਲ ਦਿੱਤਾ ਜਾਂਦਾ ਹੈਗਾ। ਕੁੜੀ ਵਾਲੇ ਜ਼ਰੂਰ ਸੰਪਰਕ ਕਰਿਆ ਕਰੋ। ਬਾਕੀ ਕੁੜੀਆਂ ਦੇ ਰਿਸ਼ਤੇ ਦੀ ਐਡ ਬਿਲਕੁਲ ਫ੍ਰੀ ਹੈ, ਐਡ ਜ਼ਰੂਰ ਲਗਵਾਇਆ ਕਰੋ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਧੰਨਵਾਦ ਜੀ।